ਯਾਦਦਾਸ਼ਤ ਕਮਜ਼ੋਰ ਹੋਣੀ, ਬਹੁਤ ਜ਼ਿਆਦਾ ਤੇਜ਼ੀ ਦੇ ਨਾਲ, ਬਹੁਤ ਜ਼ਿਆਦਾ ਰਫ਼ਤਾਰ ਦੇ ਨਾਲ ਤੁਹਾਡੀ ਅੱਖਾਂ ਦੀ ਨਿਗਾਹ ਜਿਹੜੀ ਕਮਜ਼ੋਰ ਹੋ ਜਾਣੀ, ਤੁਹਾਨੂੰ ਸਰਵਾਈਕਲ ਹੋ ਜੇ ਜਿਹਦੇ ਕਰਕੇ ਤੁਹਾਨੂੰ ਬੈਠ ਕੇ ਉੱਠਦੇ ਹੋ ਚੱਕਰ ਆਉਂਦੇ ਨੇ ਜਾਂ ਗਰਦਨ 'ਚ ਦਰਦ ਰਹਿੰਦਾ, ਸਿਰ 'ਚ ਵੀ ਦਰਦ ਰਹਿੰਦਾ, ਅੱਖਾਂ 'ਚ ਵੀ ਦਰਦ ਰਹਿੰਦਾ। ਤੁਸੀਂ ਡੇਟ ਤਰੀਕ ਨੋਟ ਕਰ ਲਿਓ, ਚਾਲੀ ਦਿਨਾਂ 'ਚ ਤੁਹਾਡੀ ਜਿਹੜੀ ਅੱਖਾਂ ਦੀ ਰੌਸ਼ਨੀ ਵੀ ਇਹ ਬਰਾਬਰ ਕਰ ਦੇਗਾ, ਚਾਹੇ ਨੇੜੇ ਦੀ ਨਿਗਾਹ ਕਮਜ਼ੋਰ ਹੈ, ਚਾਹੇ ਦੂਰ ਦੀ ਕਮਜ਼ੋਰ ਹੈ, ਜਾਂ ਫਿਰ ਤੁਹਾਨੂੰ ਸਰਵਾਈਕਲ ਦੀ ਸਮੱਸਿਆ ਹੈ ਤੇ ਚਾਹੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਹੈ, ਸ਼ਾਰਟ ਮੈਮਰੀ ਜਾਂ ਲੌਂਗ ਮੈਮਰੀ। ਇਹਨਾਂ ਵਿੱਚ ਤੁਹਾਨੂੰ ਚਾਹੀਦਾ ਕੀ ਕੀ ਹੈ? ਦੇਖੋ, ਬ੍ਰਹਮੀ ਬੂਟੀ ਲੈਣੀ ਹੈ ਜੀ ਤੁਸੀਂ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਬ੍ਰਹਮੀ ਬੂਟੀ, ਪੰਜਾਹ ਗ੍ਰਾਮ ਹੀ ਤੁਸੀਂ ਬੱਚ ਲੈਣੀ ਹੈ ਜੀ, ਬੱਚ ਲੈਣੀ ਪੰਜਾਹ ਗ੍ਰਾਮ। ਗੁਰਬੰਦੀ ਬਦਾਮ ਲੈਣੇ ਜੀ ਸਾਬਤੇ, ਵੱਡਾ ਬਦਾਮ ਨਹੀਂ ਲੈਣਾ, ਛੋਟਾ ਗੁਰਬੰਦੀ ਬਦਾਮ ਲੈਣਾ ਜੀ। ਤੇ ਉਹਦੇ ਵਾਸਤੇ ਤੁਹਾਨੂੰ ਚਾਹੀਦੀ ਮਿਸ਼ਰੀ। ਮਿਸ਼ਰੀ ਆਪਸ਼ਨੇਬਲ ਹੈ, ਅਗਰ ਤੁਸੀਂ ਸਵਾਦ ਅਨੁਸਾਰ ਮਿੱਠਾ ਲੈਣਾ ਚਾਹੁੰਦੇ ਹੋ ਤਾਂ ਮਿਸ਼ਰੀ ਵਰਤਣੀ ਹੈ, ਕਿਉਂਕਿ ਇਹਦਾ ਤੁਸੀਂ ਬਣਾਓਗੇ ਮਿਸ਼ਰਣ ਤਾਂ ਇਹਦਾ ਸਵਾਦ ਫੋਕਾ ਹੋਏਗਾ। ਇਹ ਸਿਰਫ ਸਵਾਦ ਵਾਸਤੇ ਹੈ। ਜੇ ਕਿਸੇ ਨੇ ਟੇਸਟ ਵਾਸਤੇ ਪਾਉਣੀ ਹੈ ਤਾਂ ਜਿਹਨੂੰ ਸ਼ੂਗਰ ਹੈ ਉਹ ਵੀਰ ਨਾ ਯੂਜ਼ ਕਰੇ, ਜਿਨ੍ਹਾਂ ਨੂੰ ਸ਼ੂਗਰ ਨਹੀਂ ਹੈ ਉਹ ਮਿਸ਼ਰੀ ਵਰਤ ਸਕਦੇ ਨੇ। ਇੱਕ ਚੀਜ਼ ਇਹਦੇ ਵਿੱਚ ਹੋਰ ਚਾਹੀਦੀ ਹੈ, ਘਰ ਦਾ ਕੱਢਿਆ ਹੋਇਆ ਮੱਖਣ। ਹੁਣ ਇਹਨੂੰ ਤੁਸੀਂ ਬਣਾਉਣਾ ਕਿਵੇਂ ਨੁਸਖੇ ਨੂੰ? ਠੀਕ ਹੈ ਜੀ, ਪੰਜਾਹ ਗ੍ਰਾਮ ਬ੍ਰਹਮੀ ਬੂਟੀ ਦਾ ਪਾਊਡਰ ਕਰ ਲਓ, ਪੰਜਾਹ ਗ੍ਰਾਮ ਬੱਚ ਦਾ ਪਾਊਡਰ ਕਰ ਲਓ, ਪਾਊਡਰ ਬਣਾ ਕੇ ਇਹਨਾਂ ਦਾ ਰੱਖ ਲਓ ਤੇ ਮਿਸ਼ਰੀ ਵੀ ਅਗਰ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ, ਇਹਦਾ ਵੀ ਪਾਊਡਰ ਬਣਾ ਕੇ ਰੱਖ ਲਓ। ਗੁਰਬੰਦੀ ਬਦਾਮ ਪੰਜ, ਤੁਸੀਂ ਪੰਜ ਗੁਰਬੰਦੀ ਬਦਾਮ ਰਾਤ ਨੂੰ ਇੱਕ ਗਲਾਸ ਪਾਣੀ ਦੇ ਅੰਦਰ ਭਿਓ ਦਿਓ। ਓਨਾ ਕੁ ਪਾਣੀ ਪਾਓ ਜਿਹਦੇ ਵਿੱਚ ਇਹ ਸਾਰੀ ਰਾਤ ਡੁੱਬੇ ਰਹਿਣ। ਸਵੇਰੇ ਇਹਨਾਂ ਨੂੰ ਕੱਢੋ, ਇਮਾਮ ਦਸਤੇ ਜਾਂ ਕੁੰਡੀ ਡੰਡੇ 'ਚ ਇਹਨਾਂ ਨੂੰ ਚੰਗੀ ਤਰ੍ਹਾਂ ਰਗੜੋ। ਰਗੜ ਕੇ ਇਹਦਾ ਜਿਹੜਾ ਪੇਸਟ ਤਿਆਰ ਹੋਏਗਾ, ਉਹ ਪੇਸਟ ਦੇ ਵਿੱਚ ਤੁਸੀਂ, ਠੀਕ ਹੈ ਜੀ, ਉਹ ਪੇਸਟ ਤੁਸੀਂ ਲੈ ਲੈਣਾ। ਇੱਕ ਚਮਚ ਤੁਸੀਂ ਛੋਟਾ ਮੱਖਣੀ ਦਾ ਲੈਣਾ, ਘਰ ਦਾ ਦੇਸੀ ਘਿਓ ਜਿਹੜਾ ਮੱਖਣ ਹੁੰਦਾ, ਉਹਦੇ ਵਿੱਚ ਤੁਸੀਂ ਬਦਾਮਾਂ ਦਾ ਜਿਹੜਾ ਪੇਸਟ ਹੈ ਚੰਗੀ ਤਰ੍ਹਾਂ ਰਲਾ ਲੈਣਾ। ਰਲਾਉਣ ਤੋਂ ਬਾਅਦ ਦੋ ਚੁਟਕੀਆਂ ਤੁਸੀਂ ਬ੍ਰਹਮੀ ਬੂਟੀ ਲੈਣੀ ਹੈ ਜੀ, ਦੋ ਚੁਟਕੀਆਂ ਹੀ ਬੱਚ ਲੈਣੀ ਹੈ। ਦੋਨੇ ਚੀਜ਼ਾਂ ਦੀ ਦੋ ਦੋ ਚੁਟਕੀਆਂ ਇਸ ਪੇਸਟ ਦੇ ਵਿੱਚ ਰਲਾ ਦੇਣਾ, ਜਿਹੜਾ ਘਿਓ ਦੇ ਵਿੱਚ ਬਦਾਮ ਦਾ ਪੇਸਟ ਬਣਾਇਆ ਹੈ। ਉਸ ਤੋਂ ਬਾਅਦ ਤੁਸੀਂ ਮਿਸ਼ਰੀ ਸਵਾਦ ਅਨੁਸਾਰ ਜਿੰਨਾ ਕੁ ਮਿੱਠਾ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਮੈਂ ਪਹਿਲਾਂ ਵੀ ਗੱਲ ਕਰੀ, ਜਿਨ੍ਹਾਂ ਨੂੰ ਸ਼ੂਗਰ ਆ ਉਹ ਵੀਰ ਨਾ ਵਰਤਣ। ਇਹਨੂੰ ਸਵੇਰੇ ਤੁਸੀਂ ਖਾਲੀ ਪੇਟ ਲੈਣਾ ਜੀ, ਸਵੇਰੇ ਖਾਲੀ ਪੇਟ ਅੱਧੇ ਗਲਾਸ ਗਰਮ ਦੁੱਧ ਦੇ ਨਾਲ ਇਹਨੂੰ ਲੈ ਲਓ। ਪੌਣੇ ਘੰਟੇ ਤੱਕ ਤੁਸੀਂ ਕਿਸੇ ਵੀ ਚੀਜ਼ ਦਾ ਸੇਵਨ ਨਾ ਕਰੋ, ਉਸ ਤੋਂ ਬਾਅਦ ਤੁਸੀਂ ਰੋਟੀ ਖਾ ਸਕਦੇ ਹੋ। ਅਗਰ ਤੁਹਾਡੇ ਕੋਲ ਸਮਾਂ ਸਵੇਰੇ ਨਹੀਂ, ਤੁਸੀਂ ਕਾਰੋਬਾਰੀ ਇਨਸਾਨ ਹੋ, ਸਮਾਂ ਨਹੀਂ ਹੁੰਦਾ ਸਵੇਰੇ, ਹਰ ਇੱਕ ਬੰਦੇ ਦਾ ਆਪਣਾ ਇੱਕ ਸ਼ਡਿਊਲ ਹੁੰਦਾ, ਤਾਂ ਤੁਸੀਂ ਰਾਤ ਦੀ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ, ਰਾਤ ਦੀ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਇਹਨੂੰ ਲੈ ਸਕਦੇ ਹੋ ਇੱਕ ਗਲਾਸ ਗਰਮ ਦੁੱਧ ਦੇ ਨਾਲ। ਤੁਹਾਡੀ ਅੱਖਾਂ ਦੀ ਜਿਹੜੀ ਰੋਸ਼ਨੀ ਹੈ ਉਹ ਵੀ ਦਰੁਸਤ ਹੋ ਜਾਏਗੀ। ਮੈਂ ਗੱਲ ਪਹਿਲਾਂ ਵੀ ਕਰੀ, ਚਾਲੀ ਦਿਨਾਂ ਦਾ ਤੁਸੀਂ ਸੇਵਨ ਕਰ ਲਿਓ, ਨਿਗਾਹ ਵੀ ਦਰੁਸਤ ਹੋ ਜਾਏਗੀ ਤੇ ਤੁਹਾਡੀ ਇਹ ਜਿਹੜੀ ਹੈ ਯਾਦਦਾਸ਼ਤ, ਚਾਹੇ ਸ਼ਾਰਟ ਮੈਮਰੀ, ਲੌਂਗ ਮੈਮਰੀ, ਉਹ ਵੀ ਦਰੁਸਤ ਹੋ ਜਾਏਗੀ। ਸਰਵਾਈਕਲ ਵੀ ਇਹਦੇ ਨਾਲ ਹੀ ਖਤਮ ਹੋ ਜਾਏਗਾ। ਇਹ ਤੁਸੀਂ ਕਿਸੇ ਵੀ ਉਮਰ ਦੇ ਬੰਦੇ ਨੂੰ ਦੇ ਸਕਦੇ ਹੋ। ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹਨੂੰ ਯੂਜ਼ ਕਰ ਸਕਦੇ ਹੋ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਤੇ ਤੁਸੀਂ ਇਸ ਨੁਸਖੇ ਨੂੰ ਅਜ਼ਮਾਓ, ਤੁਹਾਨੂੰ ਜਿਹੜੀਆਂ ਸਮੱਸਿਆਵਾਂ ਦੱਸੀਆਂ ਨੇ ਉਹਨਾਂ ਦਾ ਇਹ ਸੌ ਪਰਸੈਂਟ ਹੱਲ ਹੈ। ਫਿਰ ਕਿਸੇ ਨਵੀਂ ਜਾਣਕਾਰੀ ਦੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।